ਦਿੱਲੀ ਤੋਂ ਸ਼ੁਰੂ ਹੋਈ ਯਾਤਰਾ ਪਠਾਨਕੋਟ ਪਹੁੰਚੀ ਹੈ। ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਨੂੰ ਇਹ ਯਾਤਰਾ ਜਾ ਰਹੀ ਹੈ ਤੇ ਰਾਤ ਨੂੰ ਹੁਣ ਪਠਾਨਕੋਟ ਦੇ ਵਿੱਚ ਹੀ ਵਿਸ਼ਰਾਮ ਕੀਤਾ ਜਾਵੇਗਾ। ਮਹੰਤ ਸ਼੍ਰੀ ਪਾਰਸ ਭਾਈ ਜੀ ਦਿੱਲੀ ਤੋਂ ਵੈਸ਼ਨੋ ਦੇਵੀ ਯਾਤਰਾ ਕਰਨ ਦੇ ਲਈ 6 ਦਸੰਬਰ ਨੂੰ ਦਿੱਲੀ ਤੋਂ ਰਵਾਨਾ ਹੁੰਦੇ ਨੇ। ਵੱਖ-ਵੱਖ ਸੂਬਿਆਂ ਤੋਂ ਹੁੰਦੇ ਹੋਏ ਪੰਜਾਬ ਦੇ ਜ਼ਿਲ੍ਹਾ ਪਠਾਨਕੋਟ ਵਿਖੇ ਪੁੱਜੇ ਤੇ ਪਠਾਨਕੋਟ ਦੇ ਵਿੱਚ ਹੀ ਯਾਤਰਾ ਰੁਕੇਗੀ। ਕੱਲ੍ਹ ਯਾਨੀ ਕਿ 17 ਦਸੰਬਰ ਨੂੰ ਯਾਤਰਾ ਜੰਮੂ ਦੇ ਲਈ ਰਵਾਨਾ ਹੋਵੇਗੀ ਤੇ ਪਠਾਨਕੋਟ ਪੁੱਜਣ ਤੇ ਇੱਥੇ ਭਰਵਾਂ ਸਵਾਗਤ ਹੋਇਆ। ਦੱਸ ਦਈਏ ਕਿ ਇੱਥੇ ਪਾਰਸ ਭਾਈ ਜੀ ਦੇ ਨਾਲ ਆਈਆਂ ਸੰਗਤਾਂ ਨੂੰ ਮਾਤਾ ਜੀ ਦੀ ਮਹਿਮਾ ਦੇ ਨਾਲ ਜੋੜਿਆ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਮਾਤਾ ਪਿਤਾ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ।
ਜੈ ਮਾਤਾ ਦੀ। आ जाओ, कर लो, कर लो। कोई आराम, आराम। देखो, आरती गिरे। आ जाओ, आ जाओ। पहले आरती करवाओ। कोई नहीं। आ जाओ जी, आ जाओ। जय माता दी गुरु जी। आ जाओ। आ जाओ गुरु जी, ऊपर आ जाओ। आओ बेटे, जय माता दी। जय माता दी। ਇਹ ਮੇਰਾ ਮਹਿਰਾ ਪਰਿਵਾਰ ਫਿਰ ਆ ਗਿਆ ਜੀ। ਇਹ ਸਾਰਾ ਮੇਰਾ ਮਹਿਰਾ ਪਰਿਵਾਰ ਜੀ।
अरे हिलाओ मत यार मेरे कैमरा।
ਇਹ ਮੇਰੇ ਬੱਚੇ ਨੇ, ਇਹ ਬੱਚੇ ਨੇ ਸਾਡੇ। ਇਹ ਬੇਟਾ ਮੇਰਾ।
अरे मैं थोड़ा मेरे गंदे हाथ है, मेरे हाथ दर्द होता है।
ਨਹੀਂ, ਨਹੀਂ, ਇੱਥੇ ਮੇਰਾ ਪਰਿਵਾਰ ਹੈ, ਮੇਰਾ ਆਪਣੇ ਵੰਸ਼ੀ ਪ੍ਰਧਾਨ ਹੈ।
ਰਾਜੇ ਜੀ, ਸਾਰਿਆਂ ਨੂੰ ਜੈ ਮਾਤਾ ਦੀ। ਦਿੱਲੀ ਤੋਂ ਸਟਾਰਟ ਹੋਈ ਸੀ ਇਹ 6 ਤਰੀਕ ਨੂੰ, 6 ਦਸੰਬਰ ਨੂੰ। ਅੱਜ ਅਸੀਂ ਇੱਥੇ ਆ ਗਏ ਹਾਂ ਮਾਤਾ ਦਾ ਨਾਮ ਲੈ ਕੇ ਪਠਾਨਕੋਟ ਔਰ ਭਗਵਤੀ ਜਗਦੰਬਾ ਕੀ ਬਹੁਤ ਕਿਰਪਾ ਹੈ। ਬਹੁਤ ਸਾਰੇ ਲੋਕ ਮਿਲੇ, ਵੱਡਿਆਂ ਦਾ ਪਿਆਰ ਮਿਲਿਆ, ਛੋਟਿਆਂ ਦਾ ਲਵ, ਸਾਰਿਆਂ ਦੇ ਨਾਲ ਲਵ ਕਰਦੇ ਕਰਦੇ, ਆਸ਼ੀਰਵਾਦ ਲੈਂਦੇ ਲੈਂਦੇ ਅਸੀਂ ਪਠਾਨਕੋਟ ਆ ਗਏ ਹਾਂ। ਅਸੀਂ ਪਰ 18 ਦਸੰਬਰ ਨੂੰ ਅਸੀਂ ਕਟਰੇ ਹੋਣਾ ਹੈ, ਠੀਕ ਹੈ। ਫਿਰ ਭਗਵਤੀ ਦੇ ਦਰਸ਼ਨ ਕਰਨੇ ਹੈ, ਮਾਤਾ ਦਾ ਨਾਮ ਲੈਣਾ ਹੈ ਜੀ ਔਰ ਸਾਰਿਆਂ ਨੂੰ ਜਪਾਣਾ ਹੈ। ਜੈਕਾਰਾ ਹੈ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬੱਚਿਆਂ ਨੂੰ ਆਸ਼ੀਰਵਾਦ ਦੇਣਾ ਚਾਹੋ, ਕੋਈ ਸੰਦੇਸ਼ ਦੇਣਾ ਚਾਹੋ?
ਰਾਜੇ, ਸਾਰੇ ਬੱਚਿਆਂ ਨੂੰ ਆਸ਼ੀਰਵਾਦ ਇਹੀ ਹੈ ਕਿ ਮਾਤਾ ਪਿਤਾ ਦੀ ਸੇਵਾ ਕਰੋ ਯਾਰ। ਮਾਤਾ ਪਿਤਾ ਸਭ ਤੋਂ ਪਹਿਲੇ ਹੈ, ਸਰਵੋ ਸਰਵਾ ਮਾਤਾ ਪਿਤਾ ਹੈ, ਠੀਕ ਹੈ। ਜੇ ਮਾਤਾ ਪਿਤਾ ਦੀ ਸੇਵਾ ਹੋ ਗਈ, ਤੁਸੀਂ ਸਾਰੇ ਪਿੱਤਰ ਮਨਾ ਲਏ, ਸਾਰੇ ਭਗਵਾਨ ਮਨਾ ਲਏ, ਸਭ ਕੁਝ ਮਨਾ ਲਿਆ। ਮਾਤਾ ਪਿਤਾ ਨੂੰ ਖੁਸ਼ ਰੱਖੋ, ਉਹਨਾਂ ਦੇ ਚਿਹਰੇ ਤੇ ਹਮੇਸ਼ਾ ਸਮਾਈਲ ਬਣਾ ਕੇ ਰੱਖੋ। ਉਹ ਸਮਾਈਲ ਤੁਹਾਨੂੰ ਕਦੀ ਹਾਰਨ ਨਹੀਂ ਦੇਗੀ। ਬਸ ਮੇਰਾ ਤਾਂ ਇਹ ਹੈ।
ਕਿੰਨੀ ਤਰੀਕ ਨੂੰ ਪਹੁੰਚ ਰਹੀ ਹੈ?
ਰਾਜੇ ਜੀ, 18 ਦਸੰਬਰ ਨੂੰ ਵੈਸ਼ਨੋ ਦੇਵੀ ਪਹੁੰਚਣਾ ਹੈ ਅਸੀਂ, ਠੀਕ ਹੈ। ਔਰ 19 ਦਾ ਛੋਟਾ ਜਿਹਾ ਪ੍ਰੋਗਰਾਮ ਹੈ ਮਾਤਾ ਦੇ ਨਾਂ ਦਾ, ਮਾਤਾ ਦੀ ਕਥਾ ਦਾ। ਫਿਰ ਅਸੀਂ ਮਾਤਾ ਲਈ ਚੜ੍ਹਾਈ ਸ਼ੁਰੂ ਕਰ ਦੇਣੀ ਹੈ ਉੱਥੇ ਜਾਣ ਲਈ।